ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਰੋਜ਼ ਤੋਂ ਭਗਵਾਨ ਵਾਲਮੀਕੀ ਮੰਦਰ ਪਿੰਡ ਝਾਵਾਂ ਵਿਖੇ ਅਖੰਡ ਪਾਠ ਸਾਹਿਬ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਜੀ ਦੇ ਆਰੰਭ ਹੋਏ ਨੇ ਔਰ ਸਵੇਰੇ ਛੱਬੀ ਤਰੀਕ ਨੂੰ ਸੰਪੂਰਨ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਭੋਗ ਪਾਏ ਜਾਣਗੇ। ਔਰ ਸਾਰੀਆਂ ਸੰਗਤਾਂ ਨਿਮਰਤਾ ਸਹਿਤ ਬੇਨਤੀ ਕਿ ਛੱਬੀ ਤਰੀਕ ਨੂੰ ਭਗਵਾਨ ਵਾਲਮੀਕੀ ਮੰਦਰ ਪਿੰਡ ਝਾਵਾਂ ਵਿਖੇ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਦੇ ਭੋਗ ਤੋਂ ਉਪਰੰਤ ਗੁਰੂ ਕਾ ਲੰਗਰ ਹੋਵੇਗਾ ਔਰ ਛੱਬੀ ਤਰੀਕ ਰਾਤ ਨੂੰ ਗੁਰੂ ਮਹਾਰਾਜ ਜੀ ਦੇ ਪਾਵਨ ਬਾਣੀ ਦਾ ਕੀਰਤਨ ਜਸ ਹੋਵੇਗਾ ਔਰ ਜਿਸ ਵਿੱਚ ਗੁਰੂ ਸੇਵਕ ਕੀਰਤਨ ਜਥਾ ਬਹਿਰਾਮ ਸਿਸਤਾ ਵਾਲੇ ਹਾਜ਼ਰੀ ਲਗਵਾਉਣਗੇ ਜੀ।